ਅ, ਜਿਹੜਾ ਸਾਡਾ ਵੇਕਅਪ ਲੁਧਿਆਣਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਅ, ਇੱਕ ਆਪਣਾ ਪ੍ਰੋਗਰਾਮ ਅਸੀਂ ਅ, ਸ਼ੁਰੂ ਕੀਤਾ ਹੈਗਾ ਹੈ। ਅ, ਅਸੀਂ ਕਾਫੀ ਐਨ ਜੀ ਓਜ਼ ਦੇ ਨਾਲ ਵੀ ਕੰਮ ਕਰ ਰਹੇ ਹੈਗੇ ਹਾਂ। ਸਿਟੀ ਨੀਡਸ ਇੱਕ ਇਹੋ ਜਿਹੀ ਐਨ ਜੀ ਓ ਹੈ ਜਿਹੜੀ ਇਹ ਟਰੀ ਏ ਟੀ ਐਮ ਪਿਛਲੇ ਤਿੰਨ ਸਾਲਾਂ ਤੋਂ ਚਲਾ ਰਹੀ ਹੈਗੀ ਹੈ। ਇਹ ਬਹੁਤ ਹੀ ਵਧੀਆ ਇੱਕ ਇਹਨਾਂ ਦਾ ਉਪਰਾਲਾ ਹੈਗਾ ਹੈ, ਜੋ ਅਸੀਂ ਆਪਣੇ ਪ੍ਰੋਗਰਾਮ ਦੇ ਵਿੱਚ ਇਹਨਾਂ ਨਾਲ ਕੋਲੈਬੋਰੇਟ ਕਰਕੇ ਅੱਜ ਅਸੀਂ ਅ, ਅ, ਨਗਰ ਨਿਗਮ ਦੇ ਨਾਲ ਅ, ਇਹਨਾਂ ਦੀ A T Ms, tree A T Ms launch ਕੀਤੀਆਂ ਨੇ, ਜੋ ਕਿ ਤੁਸੀਂ ਆਰਡਰ ਕਰ ਸਕਦੇ ਹੋ ਅ, ਅ, ਤੇ ਇਹ ਇੱਥੇ ਆ ਕੇ ਜਿਹੜਾ ਗੱਡਾ ਖੋਦਣਾ ਹੈਗਾ ਹੈ, ਜਿਹਦੇ ਵਿੱਚ ਪਲਾਂਟ ਜਾਣਾ ਹੈਗਾ, ਕਿਸ ਤਰੀਕੇ ਦਾ ਪਲਾਂਟ ਜਾਣਾ ਹੈਗਾ ਹੈ, ਉਹ ਸਾਰਾ ਕੁਝ ਇਹਨਾਂ ਇਹਨਾਂ ਵੱਲੋਂ ਹੋਣਾ ਹੈਗਾ ਹੈ। ਤੇ ਅ, ਅੱਜ ਚਿਲਡਰਨ ਪਾਰਕ ਦੇ ਵਿੱਚ ਅ, ਇਹ ਕੰਮ ਕੀਤਾ ਜਾ ਰਿਹਾ ਤੇ ਸੈਂਤੀ ਹਜ਼ਾਰ ਪਲਾਂਟਸ ਟਰੀ ਏ ਟੀ ਐਮ ਰਾਹੀਂ ਲਗਾਏ ਜਾਣੇ ਹੈ। ਸੋ ਅ, ਸਾਰਿਆਂ ਨੂੰ ਬੇਨਤੀ ਹੈ ਕਿ ਜੇ ਕਿਸੇ ਨੂੰ ਕੋਈ ਲੋੜ ਹੈ, ਕਿਸੇ ਤਰ੍ਹਾਂ ਦੀ ਐਕਸਪਰਟੀਜ਼ ਦੀ ਵੀ ਲੋੜ ਹੈ ਕਿ ਇਹ ਕਿਸ ਤਰੀਕੇ ਨਾਲ ਲੱਗਣਾ ਹੈ ਪੌਦਾ, ਉਹ ਵੀ ਤੁਸੀਂ ਫੋਨ ਤੇ ਕੰਟੈਕਟ ਕਰਕੇ ਮੰਗਾ ਸਕਦੇ ਹੋ ਪੌਦਾ।
ਮੈਡਮ, ਲੁਧਿਆਣਾ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੋਗੇ? ਬਹੁਤ ਸਾਰੇ ਲੋਕ ਜਿਹੜੇ ਨੇ ਆਪਣੇ ਘਰਾਂ ਤੋਂ ਬਾਹਰ ਪੇੜ ਭਰ ਦਿੰਦੇ ਨੇ।
ਜਿਹੜਾ ਸਾਡਾ ਵੇਕਅਪ ਲੁਧਿਆਣਾ ਹੈਗਾ ਹੈ, ਸਾਡਾ ਇਹ ਟੀਚਾ ਹੈ ਕਿ ਅਸੀਂ ਐਟਲੀਸਟ ਘੱਟ ਤੋਂ ਘੱਟ ਗਿਆਰਾਂ ਲੱਖ ਅ, ਪੌਦੇ ਇਸ ਸਾਲ ਅਸੀਂ ਲਗਾਉਣ ਜਾ ਰਹੇ ਹੈਗੇ ਹਾਂ। ਸੋ ਅਸੀਂ ਇਹ ਸਾਰਿਆਂ ਨੂੰ ਅਪੀਲ ਕਰਦੇ ਹੈਗੇ ਕਿ ਅਸੀਂ ਲੁਧਿਆਣਾ ਦਾ ਇੱਕ ਹੀਟ ਮੈਪ ਤਿਆਰ ਕੀਤਾ ਸੀ, ਜਿੱਥੇ ਸਾਨੂੰ ਲੱਗਿਆ ਸੀਗਾ ਕਿ ਡਿਫਰੈਂਸ਼ੀਅਲ ਟੈਂਪਰੇਚਰ ਬਹੁਤ ਜ਼ਿਆਦਾ ਹੈ, ਕੁਝ ਥਾਵਾਂ ਤੇ ਗ੍ਰੀਨਰੀ ਹੈਗੀ ਹੈ, ਕੁਝ ਥਾਵਾਂ ਤੇ ਬਿਲਕੁਲ ਹੀ ਨਹੀਂ ਹੈਗੀ। ਤਾਂ ਜਿਹੜੇ ਥਾਵਾਂ ਤੇ ਬਿਲਕੁਲ ਹੀ ਨਹੀਂ ਹੈਗੀ, ਉਸ ਦੀ ਅਸੀਂ ਇੱਕ ਲਿਸਟ ਪਬਲਿਸ਼ ਕਰ ਰਹੇ ਹਾਂ ਤੇ ਉੱਥੇ ਅਸੀਂ ਪਲੇਸਿਸ ਆਪ ਆਈਡੈਂਟੀਫਾਈ ਕੀਤੀਆਂ ਹੈ ਜਿੱਥੇ ਪਲਾਂਟੇਸ਼ਨ ਹੋ ਸਕਦੀ ਹੈ ਤੇ ਸਕਸੈਸਫੁਲੀ ਹੋ ਸਕਦੀ ਹੈ। ਉੱਥੇ ਅਸੀਂ ਮਾਸ ਪਲਾਂਟੇਸ਼ਨ ਡਰਾਈਵਸ ਜਿਹੜੀਆਂ ਨੇ ਬਾਰਾਂ ਤੇ ਚੌਦਾਂ ਜੁਲਾਈ ਨੂੰ ਕਰਨ ਜਾ ਰਹੇ ਹਾਂ। ਆਲਰੇਡੀ ਇਸ ਮੁਹਿੰਮ ਤਹਿਤ ਇੱਕ ਲੱਖ ਪਲਾਂਟੇਸ਼ਨ ਆਲਰੇਡੀ ਅਸੀਂ ਕਰ ਚੁੱਕੇ ਹਾਂ ਇਸ ਜ਼ਿਲ੍ਹੇ ਦੇ ਵਿੱਚ, ਅ, ਵੱਖ-ਵੱਖ ਪਿੰਡਾਂ ਦੇ ਵਿੱਚ ਅਸੀਂ ਕਰ ਚੁੱਕੇ ਹਾਂ ਤੇ ਅਸੀਂ ਹੁਣ ਸ਼ਹਿਰਾਂ ਦੇ ਵਿੱਚ ਵੀ ਆਪਣਾ ਕੰਮ ਸ਼ੁਰੂ ਕਰ ਰਹੇ ਹਾਂ। ਉਹਦੇ ਵਿੱਚ ਅਸੀਂ ਪਬਲਿਕ ਨੂੰ ਵੀ ਇਨਵਾਈਟ ਕਰਾਂਗੇ ਅ, ਤੇ ਐਜ਼ ਆਫ now ਅਸੀਂ ਪਬਲਿਕ ਨੂੰ ਇਹ ਜ਼ਰੂਰ ਰਿਕੁਐਸਟ ਕਰਦੇ ਹਾਂ, ਸਪੈਸ਼ਲੀ ਜਿਹੜੀ ਨਵੀਂ ਕਾਲੋਨੀਜ਼ ਬਣ ਰਹੀਆਂ ਨੇ ਜਾਂ ਰੈਜ਼ੀਡੈਂਟ ਵੈਲਫੇਅਰ ਐਸੋਸੀਏਸ਼ਨਸ ਹੈਗੀਆਂ, ਕਿ ਅ, ਜਿਹੜੇ ਫੈਂਸੀ ਪੌਦੇ ਹੁੰਦੇ ਆ, I think ਲੋਕ ਉਹਨਾਂ ਨੂੰ ਅੱਜ ਕੱਲ੍ਹ ਪ੍ਰੈਫਰ ਕਰ ਰਹੇ ਆ, ਬਟ ਜਿਹੜੇ ਸਾਡੇ ਟ੍ਰੈਡੀਸ਼ਨਲ ਪੌਦੇ ਨੇ, ਜਿ- ਜਿਹਦੇ ਨਾਲ ਫਲ ਅ, ਤੇ ਜਿਹਦੇ ਨਾਲ ਛਾਂ ਹੁੰਦੀ ਹੈ, ਉਹਨੂੰ ਅਸੀਂ ਜ਼ਰੂਰ ਅ, ਪਹਿਲ ਦੇਈਏ ਰੈਦਰ ਦੈਨ ਫੈਂਸੀ ਪਲਾਂਟਸ। ਉਹਦੇ ਨਾਲ ਸਾਡੇ ਫਿਊਚਰ ਨੂੰ ਵੀ ਬੈਨੀਫਿਟ ਮਿਲੇਗਾ। Thank you.
ਹਾਂਜੀ ਸਰ, ਕੀ ਕਹਿਣਾ ਚਾਹੋਗੇ ਅੱਜ ਜੋ ਡੀਸੀ ਸਾਹਿਬ ਨੇ ਝੰਡੀ ਦੇ ਕੇ ਰਵਾਨਾ ਦਿੱਤੇ, ਕੀ ਕੀ ਕੰਮ ਕਰੋਗੇ?
ਦੇਖੋ, ਇਹ ਜਿਹੜਾ ਪ੍ਰੋਜੈਕਟ ਆ, ਇਹ ਸਾਡਾ ਲਗਾਤਾਰ ਤੀਸਰੇ ਸਾਲ ਦਾ ਪ੍ਰੋਜੈਕਟ ਆ। ਇਹ ਪ੍ਰੋਜੈਕਟ ਸਾਡੇ ਮ, ਕਪਤਾਨ ਸਾਹਿਬ ਸ- ਸ਼੍ਰੀ ਮਨਜੀਤ ਮਰੀਤ ਦੀਵਾਨ ਜੀ ਦਾ ਬੇਬੀ ਪ੍ਰੋਜੈਕਟ ਆ। ਇਹਨਾਂ ਨੇ ਤਿੰਨ ਸਾਲ ਪਹਿਲਾਂ ਇਹ ਆਈਡੀਆ ਲੈ ਕੇ ਸ਼ੁਰੂ ਕੀਤਾ ਸੀ। ਪਿਛਲੇ ਦੋ ਸਾਲਾਂ 'ਚ ਸਾਡਾ ਤਕਰੀਬਨ ਤਕਰੀਬਨ ਟਾਰਗੇਟ ਰਿਹਾ ਪੂਰਾ ਦਸ ਹਜ਼ਾਰ ਬੂਟੇ ਦਾ ਰਿਹਾ। ਐਤਕੀ ਸਾਨੂੰ ਜਿਹੜੀਆਂ ਰਿਕੁਆਇਰਮੈਂਟਸ ਆਲਰੇਡੀ ਢਾਈ ਸੌ ਅਲੱਗ-ਅਲੱਗ ਸੰਸਥਾਵਾਂ, ਮਤਲਬ ਫੈਕਟਰੀਜ਼ ਤੋਂ ਜਾਂ ਲੋਕੇਸ਼ਨਸ ਤੋਂ ਕਹਿ ਸਕਦੇ ਹੋ, ਸਾਨੂੰ ਆ ਚੁੱਕੀਆਂ ਨੇ, ਜਿਹਦੇ ਵਿੱਚ ਸਾਨੂੰ ਉਹਨਾਂ ਨੂੰ ਪੈਂਤੀ ਹਜ਼ਾਰ ਦਰਖਤ ਦੀ, ਸੈਂਤੀ ਹਜ਼ਾਰ ਦਰਖਤ ਦੀ ਲੋੜ ਮ- ਮੰਗੀ ਗਈ ਹੈ ਤੇ ਅਸੀਂ ਪੈਂਤੀ ਹਜ਼ਾਰ ਦਰਖਤ ਤਾਂ ਅਰੇਂਜ ਕਰ ਚੁੱਕੇ ਹਾਂ, ਜਿਹਦੇ ਵਿੱਚ ਅੱਜ ਤਿੰਨ ਏਟੀਐਮ ਗੱਡੀਆਂ ਤੁਹਾਡੇ ਸਾਹਮਣੇ ਅਸੀਂ ਤੋਰਤੀਆਂ ਨੇ।
ਸਾਡੇ ਕੋਲ ਅ, ਸਾਡੇ ਵਲੰਟੀਅਰਸ ਕੋਲ ਟ- ਟੋਆ ਪੱਟਣ ਨੂੰ ਵੀ ਇਕਵਿਪਮੈਂਟਸ ਨੇ, ਖਾਦ ਆ, ਹਰ ਚੀਜ਼ ਆ ਸਾਡੇ ਕੋਲ ਅਵੇਲੇਬਲ ਆ। ਸਾਡੇ ਬੰਦੇ ਵਲੰਟੀਅਰ ਜਦੋਂ ਤੁਸੀਂ ਆਪਦੀ ਸਾਈਟ ਤੇ ਬੁਲਾਓਗੇ ਸਾਨੂੰ, ਟੋਆ ਵੀ ਅਸੀਂ ਪੱਟਾਂਗੇ, ਉਹ 'ਚ ਜੋ ਨੈਚੁਰਲ ਚੀਜ਼ਾਂ ਪੈਣੀਆਂ, ਖਾਦ ਵਗੈਰਾ, ਉਹ ਵੀ ਅਸੀਂ ਪਾਵਾਂਗੇ, ਬੂਟਾ ਵੀ ਅਸੀਂ ਲਾਵਾਂਗੇ।
ਜਿਹੜੇ ਤੁਸੀਂ ਬੂਟੇ ਲਾ ਰਹੇ ਹੋ ਜਾਂ ਕਿੱਦਾਂ ਵੀ, ਕਈਆਂ ਦੀ ਸੰਭਾਲ ਨਹੀਂ ਰੱਖਦੇ, ਜਿਵੇਂ ਕਿ ਡੀਸੀ ਮੈਮ ਦੇ ਸਾਹਮਣੇ ਹੀ ਲਾ ਲਓ ਵੀ ਜਿਹੜੇ ਕੀੜੇ ਪਏ ਹੋਏ ਆ, ਤੁਹਾਨੂੰ ਪਤਾ ਹੀ ਹੈ ਦਰਖਤ ਨੂੰ, ਉਹਦਾ ਕਿੱਦਾਂ ਤੁਸੀਂ ਕੰਟਰੋਲ ਕਰੋਗੇ ਤੇ ਕਿੱਦਾਂ ਉਹ?
ਦੇਖੋ, ਜਿਹੜਾ ਅ, ਦਰਖਤ ਨੂੰ ਸਿਉਂਕ ਲੱਗਣ ਦਾ ਕਾਰਨ ਆ, ਉਹ ਕੁਦਰਤੀ ਹੁੰਦਾ। ਕਈ ਵਾਰੀ ਥੱਲਿਓਂ ਸੋਇਲ ਇਦਾਂ ਦੀ ਹੋ ਜਾਂਦੀ ਆ, ਉਹ ਬਾਈ ਨੇਚਰ ਹੋ ਸਕਦਾ ਤੇ ਉਹ ਹੁਣ ਜਿੰਨੀ ਕੁ ਉਹਦੀ ਕਿਉਰ ਹੋ ਸਕਦਾ ਉਹਨੂੰ ਕੀਤਾ ਜਾ ਸਕਦਾ, ਅਦਰਵਾਈਜ਼ ਨਹੀਂ ਤਾਂ ਫਿਰ ਉਹ ਦਰਖਤ ਪੱਟ ਕੇ ਉਹਦੀ ਥਾਂ ਤੇ ਨਵਾਂ ਲਾਇਆ ਜਾ ਸਕਦਾ।
ਨਹੀਂ, ਉਹੀ ਕਹਿੰਦਾ, ਪਿਛਲੀ ਵਾਰੀ ਵੀ ਇਹਨਾਂ ਨੇ ਕੀਤਾ ਸੀ, ਦਵਾਈ ਵਗੈਰਾ ਛਿੜਕੀ ਸੀ, ਪਰ ਠੀਕ ਹੋ ਗਿਆ ਸੀ, ਦੁਬਾਰਾ ਫੇਰ ਉਹਦੀ ਪ੍ਰੋਬਲਮ ਆ ਰਹੀ ਹੈ।
ਇਹ ਫਿਰ ਉਹ ਜਿਹੜੇ ਹਾਰਟੀਕਲਚਰ ਵਾਲੇ ਇਹਨਾਂ ਦੇ ਹੈਗੇ ਆ, ਉਹਨਾਂ ਨੂੰ ਦੇਖਣਾ ਚਾਹੀਦਾ ਵੀ ਜੇ ਇੱਕ ਵਾਰੀ ਪ੍ਰੋਬਲਮ ਆਈ ਹੈ ਤਾਂ ਉਹਨੂੰ ਫਿਰ ਰੈਗੂਲਰ ਕਿਉਰ ਦੀ ਲੋੜ ਆ, ਤਾਂ ਉਹਨੂੰ ਰੈਗੂਲਰ ਕਰਦੇ ਰਹਿਣਾ ਚਾਹੀਦਾ। ਮੈਂ ਇਸੇ ਕਰਕੇ ਅਸੀਂ ਜਿਹੜੀ ਸਾਡੀ ਅ, ਮਿਊ- ਮੈਂ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਅੱਜ ਮੈਡਮ ਨੇ ਫਲੈਗ ਆਫ ਕੀਤਾ as a D C, as a commissioner ਤੇ ਮਨੀਸ਼ ਦੀਵਾਨ ਜੀ ਵੱਲੋਂ, ਸਾਰੀਆਂ ਐਨ ਜੀ ਓਜ਼ ਵੱਲੋਂ ਮੈਂ ਲੁਧਿਆਣਾ ਵਾਸੀਆਂ ਨੂੰ ਇਹ ਅਪੀਲ ਕਰਦਾ ਕਿ ਗਿਣਤੀ 'ਚ ਨਾ ਜਾਓ। ਮੈਂ ਸੌ ਦਰਖਤ ਲਾਤਾ, ਮੈਂ ਹਜ਼ਾਰ ਲਾਉਣਾ, ਮੈਂ ਪੰਜ ਲੱਖ ਲਾਉਣਾ, ਕਿਰਪਾ ਕਰਕੇ ਗਿਣਤੀ 'ਚ ਨਾ ਜਾਓ। ਹਰ ਬੰਦਾ ਆਪਦੇ ਘਰ ਦੇ ਬਾਹਰ ਇੱਕ ਦਰਖਤ ਲਾਓ ਤੇ ਉਹਨੂੰ ਪਾਲੋ, ਉਹਦੀ ਸੰਭਾਲ ਕਰੋ। ਜੇ ਤੁਸੀਂ ਆਹੀ ਚੀਜ਼ ਕਰ ਜਾਂਦੇ ਹੋ ਤਾਂ ਆਉਣ ਵਾਲੇ ਦੋ ਤਿੰਨ ਸਾਲਾਂ ਦੇ ਵਿੱਚ ਤੁਸੀਂ ਲੁਧਿਆਣੇ ਦਾ ਟੈਂਪਰੇਚਰ ਘਟਾ ਲੈਂਦੇ ਹੋ। ਹਾਂ, ਜਿਹਦੇ ਕੋਲ ਗ- ਜਗ੍ਹਾ ਜ਼ਿਆਦੇ ਆ, ਕਿਸੇ ਦਾ ਪੰਜ ਸੌ ਗਜ ਦਾ ਘਰ ਆ, ਕਿਸੇ ਦਾ ਹਜ਼ਾਰ ਗਜ ਦਾ ਘਰ ਆ, ਕਿਸੇ ਦੀ ਦੋ ਕਿੱਲਿਆਂ ਦੀ ਫੈਕਟਰੀ ਆ, ਉਹ ਉੱਥੇ ਵੱਧ ਦਰਖਤ ਲਾਓ, ਲੇਕਿਨ ਦਰਖਤ ਲਾਓ ਸਾਡੇ ਪੰਜਾਬ ਦੇ, ਪਿੱਪਲ ਲਾਓ।
ਮਤਲਬ ਕਿ ਜਿਹੜਾ ਬੂਟਾ ਲਾਓ, ਉਹਨੂੰ ਸੰਭਾਲ ਵੀ ਕਰੋ, ਕਹਿਣਾ ਕਿ ਸੰਭਾਲ ਨਹੀਂ।
ਬਿਲਕੁਲ ਜੀ, ਚਾਹੇ ਤੁਸੀਂ ਇੱਕ ਲਾਓ, ਉਹਨੂੰ ਸੰਭਾਲੋ, ਉਹਦੀ ਕੇਅਰ ਕਰੋ, ਉਹਨੂੰ ਸਾਂਭੋ, ਤਾਂ ਤੁਸੀਂ ਵਾਤਾਵਰਣ 'ਚ ਦੇਣ ਦੇ ਸਕਦੇ ਹੋ। ਗਿਣਤੀਆਂ ਨਾਲ ਦੇਣ ਨਹੀਂ ਦਿੱਤੀ ਜਾਣੀ। ਮੈਂ ਅੱਜ ਇੱਥੋਂ ਉੱਠਦਾ, ਇੱਕ ਸੜਕ ਦੇ ਕਿਨਾਰੇ ਜਾ ਕੇ ਦਸ ਬੂਟੇ ਲਾਇਆ ਹੁੰਦਾ, ਪੰਜਾਹ ਬੂਟੇ ਲਾ ਦਿੰਦਾ, ਮੁੜ ਕੇ ਉੱਥੇ ਮੈਂ ਪਾਣੀ ਪਾਣ ਵੀ ਨਹੀਂ ਜਾਂਦਾ, ਉਹ ਹੁੰਦੇ ਨਹੀਂ। ਉਹ ਇਹੋ ਜਿਹੇ ਦਰਖਤਾਂ ਦੀ ਗਿਣਤੀ ਵਧਾਈ ਦਾ ਕੀ ਫਾਇਦਾ? ਜਿੰਨਾ ਅਸੀਂ ਪਿਛਲੇ ਪੰਜ ਛੇ ਸਾਲਾਂ 'ਚ ਸਾਰੇ ਸ਼ਹਿਰ ਦੇ ਐਨ ਜੀ ਓ ਸੰਸਥਾਵਾਂ ਜਾਂ ਸਰਕਾਰਾਂ ਜਿੰਨੇ ਬੂਟੇ ਲਾ ਚੁੱਕੀਆਂ ਨੇ, ਜੇ ਉਹ ਸਾਰੇ ਬੂਟੇ ਪਲ ਗਏ ਹੁੰਦੇ ਤਾਂ ਹੁਣ ਤੱਕ ਮੈਨੂੰ ਤਾਂ ਲੱਗਦਾ ਕਿ ਅਸੀਂ ਚੰਡੀਗੜ੍ਹ ਤੋਂ ਵੱਧ ਗ੍ਰੀਨ ਹੋ ਗਏ ਹੁੰਦੇ।
ਕੋਈ ਲਗਾਉਣ ਦੀ ਲੋੜ ਹੀ ਨਹੀਂ ਪੈਣੀ ਸੀ ਜਿਸ ਹਿਸਾਬ ਨਾਲ ਇਹ।
ਠੀਕ ਹੈ ਕਿ ਨਹੀਂ? ਹਰ ਸਾਲ ਇੰਨੇ ਬੂਟੇ ਲੱਗਦੇ ਆ, ਉਹ ਬੂਟੇ ਪਲਦੇ ਨਹੀਂ। ਇਹ ਜਿਹੜਾ ਲਗਾਣ ਔਰ ਪਾਲਣ ਦੇ ਵਿਚਲਾ ਫਰਕ ਆ, ਸਾਨੂੰ ਇਹ ਮਿਟਾਉਣ ਦੀ ਲੋੜ ਆ। ਸਾਨੂੰ ਬੂਟਾ ਪਾਲਣਾ ਪਊਗਾ। ਧੰਨਵਾਦ
ਹਾਂਜੀ, ਅੱਜ ਕੀ ਕਹਿਣਾ ਚਾਹੋਗੇ ਜੋ ਅੱਜ ਉਹ ਇਹ ਮੁਹਿੰਮ ਸ਼ੁਰੂ ਕੀਤੀ ਆ? ਵੈਸੇ ਤਾਂ ਤੁਸੀਂ ਕਰਦੇ ਰਹਿੰਦੇ, ਖੈਰ ਕਾਫੀ ਸੰਸਥਾ ਦੇ ਕੰਮ ਕਰਦੇ ਰਹਿੰਦੇ ਹੋ, ਤੇ ਅੱਜ ਇਹ ਉਪਰਾਲਾ ਜਿਹੜਾ ਕਰ ਰਹੇ ਹੋ, ਕਿੱਥੇ ਤੱਕ ਸਹਿਮਤ ਰਹੂਗਾ?
ਜੀ।
ਲੋਕੀ ਸੇਵਾ ਕਰਨਗੇ ਕਿ ਨਹੀਂ ਬੂਟਿਆਂ ਦੀ?
ਦੇਖੋ, ਕਰਨੇ ਸਾਰਾ ਚਾਹੁੰਦੇ ਹੁੰਦੇ ਆ, ਸਿਰਫ ਇਹ ਹੁੰਦਾ ਵੀ ਕਈ ਵਾਰੀ ਉਹ ਮਾਹੌਲ ਨਹੀਂ ਬਣ ਪਾਉਂਦਾ, ਰਿਸੋਰਸਸ ਨਹੀਂ ਹੁੰਦੇ। ਪਰ ਜਿਸ ਤਰੀਕੇ ਨਾਲ ਹੁਣ ਸਾਰੇ ਲੁਧਿਆਣੇ ਦੇ ਐਨ ਜੀ ਓਜ਼ ਅਵੇਅਰ ਹੋ ਗਏ ਹੈ, ਟੈਕਨੀਕਲੀ ਟੈਕਨੀਕਲੀ ਜਿਸ ਤਰ੍ਹਾਂ ਆਪਣੇ ਆਪ ਨੂੰ ਅਸੀਂ ਅਪਗ੍ਰੇਡ ਕਰ ਰਹੇ ਹਾਂ, ਅਸੀਂ ਵੀ ਸਿੱਖ ਰਹੇ ਹਾਂ, ਉਸ ਚੱਕਰ ਦੇ ਵਿੱਚ ਮੈਂ ਦੇਖ ਰਿਹਾ ਕਿ ਲੋਕਾਂ ਦਾ ਰੁਝਾਨ ਵੀ ਵੱਧ ਰਿਹਾ ਔਰ ਇੱਕ ਇੱਕ ਵ੍ਰਿਕਸ਼ ਨੂੰ ਬੇਸਿਕਲੀ ਲੋਕ ਮੋਨੀਟਰ ਕਰ ਰਹੇ ਆ ਵੀ ਇਹ ਇਹਨੂੰ ਕੋਈ ਕੱਟੇ ਨਾ, ਇਹ ਖਰਾਬ ਨਾ ਹੋ ਜਾਏ। ਸੋ ਜਦੋਂ ਇਹ ਓਨਰਸ਼ਿਪ ਆ ਗਈ, ਆਟੋਮੈਟਿਕਲੀ ਜਿਹੜਾ ਉਹ ਸਾਡਾ ਕੰਟਰੀ ਜਿਹੜਾ ਉਹ ਗ੍ਰੀਨ ਹੋਣਾ ਸ਼ੁਰੂ ਹੋ ਜਾਏਗਾ। ਸਵਾਲ ਸਿਰਫ ਓਨਰਸ਼ਿਪ ਦਾ ਸੀਗਾ।
ਉਹੀ ਸੇਖੋਂ ਸਾਹਿਬ ਨੇ ਵੀ ਕਿਹਾ ਕਿ ਸੰਭਾਲ ਜਿਹੜੀ ਨਹੀਂ ਹੋ ਰਹੀ, ਜਿਹੜਾ ਬੂਟੇ ਲਗਾ ਦਿੰਦੇ ਆ ਪਰ ਸੰਭਾਲ ਨਹੀਂ ਹੋ ਰਹੀ।
ਹਾਂ
ਕਈ ਤਾਂ ਥੋੜਾ ਜਿਹਾ ਖੱਡਾ ਕੱਢਦੇ ਆ, ਉਹਦੇ ਵਿੱਚ ਬੂਟਾ ਲਾ ਦਿੰਦੇ ਆ, ਲੇਕਿਨ ਉਹ ਫਲਦਾ ਨਹੀਂ।
ਹਾਂ, ਉਹਦਾ ਸਰ ਟੈਕਨੀਕਲ ਸਾਡਾ ਇੱਕ ਸੈਸ਼ਨ ਹੁੰਦਾ, ਸਾਡੇ ਟ੍ਰੇਨਰ ਹੈਗੇ ਆ ਬਲਵਿੰਦਰ ਸਿੰਘ ਲੱਖੇਵਾਲੀਆ ਜੀ, ਉਹ ਦੱਸਦੇ ਆ ਸਾਨੂੰ। ਸਾਡੀ ਇੱਕ ਵੀਡੀਓ ਸੀਰੀਜ਼ ਵੀ ਆ ਰਹੀ ਹੈ ਇੰਸਟਾਗ੍ਰਾਮ ਤੇ, ਜਿਹੜੀ ਦੱਸਦੀ ਹੈ ਕਿ ਤੁਸੀਂ ਕਿਹੜਾ ਬੂਟਾ ਲਗਾਉਣਾ, ਕਿੱਥੇ ਲਗਾਉਣਾ, ਕਦੋਂ ਲਗਾਉਣਾ, ਕਿੰਨਾ ਟੋਆ ਪੱਟਣਾ, ਉਹਦੀ ਵਿਡਥ ਕਿੰਨੀ ਹੋਣੀ ਚਾਹੀਦੀ ਹੈ, ਉਹਨੂੰ ਪਾਣੀ ਕਿੰਨਾ ਦੇਣਾ, ਸਰਦੀਆਂ ਵਿੱਚ ਉਹਨੂੰ ਕਿੱਦਾਂ ਮੇਨਟੇਨ ਕਰਨਾ ਔਰ ਅਲਟੀਮੇਟਲੀ ਕਿਹੜਾ ਬੂਟਾ ਕਿਹੜੀ ਲੋਕੇਸ਼ਨ ਤੇ ਲੱਗਣਾ ਚਾਹੀਦਾ। Because ਕਈ ਵਾਰੀ ਅਸੀਂ ਬਹੁਤ ਉੱਚਾ ਬੂਟਾ ਪਾਵਰ ਲਾਈਨ ਦੇ ਨੀਚੇ ਲਾ ਦਿੰਦੇ ਆ, ਅਲਟੀਮੇਟਲੀ ਤਾਂ ਉਹਨੂੰ ਕੱਟਣਾ ਪੈਣਾ ਹੀ ਹੈ, ਬਿਜਲੀ ਵਿਭਾਗ ਨੇ ਉਹਨੂੰ ਕੱਟ ਹੀ ਦੇਣਾ। ਜਾਂ ਅਸੀਂ ਕੀ ਕਰਦੇ ਹਾਂ ਕਿ ਅਸੀਂ ਛੋਟਾ ਬੂਟਾ ਵੱਡੇ ਦੇ ਥੱਲੇ ਲਾ ਦਿੰਦੇ ਹਾਂ, ਉਹ ਵੀ ਪ੍ਰੋਬਲਮੈਟਿਕ ਹੈ। So it is like you know you know ਇਹ ਬੱਚਾ ਪਾਲਣ ਵਾਲੀ ਗੱਲ ਹੈ। ਸੋ ਇਹਦੇ ਬੜੇ ਟੈਕਨੀਕਲ ਤਰੀਕੇ ਹੈ। ਸਾਨੂੰ ਹਾਰਟੀਕਲਚਰਿਸਟ ਨੂੰ ਔਰ ਐਨਵਾਇਰਮੈਂਟਲਿਸਟ ਦੀ ਸਲਾਹ ਲੈ ਕੇ ਉਹਨਾਂ ਨੂੰ ਨਾਲ ਰੋਪ ਇਨ ਕਰਕੇ ਟੀਮ ਦੇ ਵਿੱਚ ਫਿਰ ਇਸ ਤਰ੍ਹਾਂ ਦੀਆਂ ਮੁਹਿੰਮ ਕਰਨੀਆਂ ਚਾਹੀਦੀਆਂ।
ਬੂਟਿਆਂ ਨੂੰ ਸੰਭਾਲਣ ਵਾਸਤੇ ਕੀ ਕੀ ਅਹ, ਮਤਲਬ ਕਿ ਸਾਵਧਾਨੀਆਂ ਜਿਵੇਂ
ਸਭ ਤੋਂ ਪਹਿਲੀ ਚੀਜ਼ ਤੇ ਇਹ ਹੈ ਕਿ ਉਹ ਲਗਾਇਆ ਕਿਸ ਤਰ੍ਹਾਂ ਗਿਆ, ਕਿਹੜੇ ਟਾਈਮ ਤੇ ਲਗਾਇਆ ਗਿਆ, ਕਿਹੜੀ ਜਗ੍ਹਾ ਤੇ ਲਗਾਇਆ ਗਿਆ, ਉਹਦੀ ਡੈਪਥ ਕਿੰਨੀ ਸੀਗੀ, ਉਹਦਾ ਡਾਇਆ ਕਿੰਨਾ ਸੀਗਾ, ਉਹਨੂੰ ਉਸ ਵੇਲੇ ਪਾਣੀ ਕਿੰਨਾ ਦਿੱਤਾ। ਉਸ ਤੋਂ ਬਾਅਦ ਕਈ ਵਾਰੀ ਕੀ ਹੁੰਦਾ, ਸਾਨੂੰ ਲੱਗਦਾ ਵੀ ਅਸੀਂ ਪਾਣੀ ਪਾਈ ਜਾਈਏ ਪਾਈ ਜਾਈਏ, ਬੂਟਾ ਹੋਰ ਤੇਜ਼ ਚੱਲ ਪਊਗਾ। ਐਦਾਂ ਨਹੀਂ ਹੁੰਦਾ। ਜੋ ਜ਼ਿਆਦਾ ਰੋਟੀ ਖਵਾਈ ਜਾਵਾਂਗੇ ਖਵਾਈ ਜਾਵਾਂਗੇ ਕਿਸੇ ਨੂੰ ਤੇ ਉਹ ਡਾਇਬੀਟੀਜ਼ ਹੋ ਜਾਂਦੀ ਹੈ।
ਜਿਵੇਂ ਬਾਰਿਸ਼ ਹੈ, ਬਾਰਿਸ਼ ਦੇ ਵਿੱਚ ਪਾਣੀ ਬਹੁਤ ਪੈਂਦਾ ਤੇ ਲੋਕੀ ਹੋਰ ਪਾ
ਹਾਂ, ਬਾਰਿਸ਼ ਆਲਰੇਡੀ ਪਾਣੀ ਬਹੁਤ ਪੈਂਦਾ, ਹੋਰ ਪਾ ਦਿੰਦੇ ਆ, ਉਹ ਤਾਂ ਬੂਟਾ ਮਰ ਜਾਏਗਾ ਉਸੇ ਵੇਲੇ। ਸੋ ਨਮੀ ਦੇ ਵਿੱਚ ਮਿੱਟੀ ਗਲ ਜਾਂਦੀ ਹੈ।
ਗਲ ਵੀ ਜਾਂਦੀ ਹੈ, ਮਿੱਟੀ ਵੀ ਗਲ ਜਾਂਦੀ ਹੈ।
ਫਿਰ ਦੂਸਰਾ ਇੱਕ ਛੋਟਾ ਜਿਹਾ ਟੈਕਨੀਕਲ ਚੀਜ਼ ਹੈ ਕਿ ਅਸੀਂ ਬੂਟਾ ਲਗਾ ਕੇ ਨਾ ਮਿੱਟੀ ਦੱਬਦੇ ਨਹੀਂ ਆ। ਉਹਦੇ ਨਾਲ ਕੀ ਹੁੰਦਾ ਕਿ ਜਦੋਂ ਬਾਰਿਸ਼ ਪੈਂਦੀ ਹੈ, ਮਿੱਟੀ ਨੀਵੀਂ ਹੋ ਜਾਂਦੀ ਹੈ, ਬੂਟਾ ਟੇਢਾ ਹੋ ਜਾਂਦਾ। ਜਦੋਂ ਉਹਦੀ ਟਹਿਣੀ ਟੇਢੀ ਹੋ ਜਾਂਦੀ ਹੈ, ਉਹ ਵਿਚਾਰਾ ਆਲਰੇਡੀ ਸੌਫਟ ਹੁੰਦਾ, ਉਹ ਗਿਰ ਜਾਂਦਾ। ਸੋ ਇਹ ਛੋਟੀਆਂ ਛੋਟੀਆਂ ਟੈਕਨੀਕਲ ਚੀਜ਼ਾਂ ਜਿਨ੍ਹਾਂ ਦਾ ਧਿਆਨ ਰੱਖਣਾ ਹੁੰਦਾ।
ਕਈ ਮਿੱਟੀ ਖੋਦਦੇ ਵੀ ਨਹੀਂ ਹੈਗੇ, ਜਿਵੇਂ ਮਿੱਟੀ ਜਿਹੜੇ ਹੈਗੇ ਆ, ਉਹ ਸਖਤ ਹੋ ਜਾਂਦੀ ਹੈ, ਉਹਦੇ ਨਾਲ ਵੀ ਪ੍ਰੋਬਲਮ ਆਉਂਦੀ ਹੈ।
ਹਾਂ, ਦੇਖੋ, ਉਹ ਤਾਂ ਫਿਰ ਮੈਂ ਕਹੂੰਗਾ ਜੀ ਫਾਰਮੈਲਿਟੀ ਹੈ, ਉਹ ਤਾਂ ਉਹਦੇ ਨਾਲੋਂ ਤਾਂ ਨਾ ਲਾਇਆ ਚੰਗਾ ਵੀ ਆਪਾਂ ਪਿੱਛੇ ਬੈਕਗ੍ਰਾਉਂਡ 'ਚ ਫੋਟੋ ਲੈ ਕੇ ਖਿਚਾ ਕੇ ਲਾ ਲਈਏ ਤਾਂ ਬੈਟਰ ਹੈ।
ਕਿੰਨੀ ਦੇਰ ਬਾਅਦ ਮਤਲਬ ਕਿ ਅਹ, ਜਿਹੜੀ ਕਿ ਮਿੱਟੀ ਨੂੰ ਥੋੜਾ ਜਿਹਾ ਅਹ, ਕੱਟਣਾ ਚਾਹੀਦਾ, ਜਿਵੇਂ ਖੋਦਣਾ ਚਾਹੀਦਾ ਥੋੜਾ ਥੋੜਾ ਕਰਕੇ ਨਰਮ?
ਦੇਖੋ, ਆਈਡਲੀ ਪਹਿਲਾਂ ਤਾਂ ਲਗਾਉਣ ਤੋਂ ਪਹਿਲਾਂ ਛੱਤੀ ਆਵਰਸ ਘੱਟੋ ਘੱਟ ਬੂਟਾ ਤੁਹਾਡਾ ਜਿਹੜੀ ਜਗ੍ਹਾ ਹੈ ਉਹ ਓਪਨ ਹੋਣੀ ਚਾਹੀਦੀ ਹੈ, ਤਾਂ ਕਿ ਉਹਦੇ ਵਿੱਚ ਜਿਹੜੀ ਹੈ ਉਹਨੂੰ ਹਵਾ ਲੱਗ ਜਾਏ, ਨਾਈਟ੍ਰੋਜਨ ਮਿਲ ਜੇ, ਆਕਸੀਜਨ ਮਿਲ ਜੇ। ਦੂਸਰਾ, ਜਦੋਂ ਅਸੀਂ ਲਗਾ ਲੈਂਦੇ ਹਾਂ, ਉਹਨੂੰ ਪਾਣੀ ਬਹੁਤ ਜ਼ਿਆਦਾ ਨਹੀਂ ਦੇਣਾ ਉਸ ਵੇਲੇ, ਕਿਉਂਕਿ ਨਮੀ ਆਲਰੇਡੀ ਜੁਲਾਈ, ਅਗਸਤ, ਸਤੰਬਰ ਤੱਕ ਨਮੀ ਹੈਗੀ ਹੈ। ਜੇ ਤੁਸੀਂ ਇੱਕ ਹੋਰ ਤਰੀਕਾ ਕੀ ਹੈ, ਆਪਣੀ ਉੱਥੇ ਦੀ ਮਿੱਟੀ ਚੱਕ ਕੇ ਦੇਖੋ, ਜੇ ਤੁਹਾਨੂੰ ਲੱਗਦਾ ਵੀ ਮਿੱਟੀ ਚਿਕਨੀ ਹੈਗੀ ਹੈ ਫੋਰ ਐਗਜ਼ਾਮਪਲ, ਇਹਦਾ ਮਤਲਬ ਉਹਨੂੰ ਹੋਰ ਪਾਣੀ ਦੇਣ ਦੀ ਲੋੜ ਨਹੀਂ ਹੈ। ਜੇ ਮਿੱਟੀ ਭੁਰਭੁਰੀ ਹੈਗੀ ਹੈ, ਇਹਦਾ ਮਤਲਬ ਹੁਣ ਉਹ ਪਾਣੀ ਮੰਗ ਰਿਹਾ। ਸੋ ਇਸ ਤਰ੍ਹਾਂ ਦੀਆਂ ਛੋਟੀਆਂ ਛੋਟੀਆਂ ਚੀਜ਼ਾਂ ਜਿਹੜੀਆਂ ਕਿ ਮੈਂ I am not the competent person, ਹਰ ਸ਼ਹਿਰ ਦੇ ਵਿੱਚ ਬਹੁਤ ਸਾਰੇ ਐਕਸਪਰਟਸ ਹੈ, ਐਨਵਾਇਰਮੈਂਟਲਿਸਟ ਹੈ, ਹਾਰਟੀਕਲਚਰਿਸਟ ਹੈ, ਉਹਨਾਂ ਦੀ ਰਾਏ ਲਓ, ਡਿਪਾਰਟਮੈਂਟ ਦੀ ਰਾਏ ਲਓ, ਫੋਰੈਸਟ ਡਿਪਾਰਟਮੈਂਟ ਦੀ ਰਾਏ ਲਓ, ਤਾਂ ਬੂਟਾ ਲਗਾਓ। ਔਰ ਮੈਂ ਕਹਿੰਦਾ ਜੇ ਦੋ ਚਾਰ ਵੀ ਲਗਾਓ, ਔਰ ਕੱਲ੍ਹ ਨੂੰ ਜਦੋਂ ਉਹ ਪੰਦਰਾਂ ਪੰਦਰਾਂ ਫੁੱਟ ਦੇ ਹੋਣਗੇ, ਜੋ ਉਹਦੀ ਖੁਸ਼ੀ ਹੁੰਦੀ ਹੈ ਨਾ, ਉਹ ਸੌ ਪੰਜਾਹ ਲਾ ਕੇ ਵੀ ਨਹੀਂ ਹੁੰਦੀ, ਜਿਹੜੇ ਚੱਲਣੇ ਹੀ ਨਹੀਂ ਹੈ ਬੇਸਿਕਲੀ।
ਤੇ ਐਨਜੀਓ ਤੁਹਾਡੀ ਹੋਰ ਵੀ ਕੀ ਕੀ ਕੰਮ ਕਰਦੀ ਹੈ?
ਸਰ, ਅਸੀਂ ਇੱਕ ਸੰਸਥਾ ਐਸੀ ਹੈ ਜਿਹੜੇ ਅਸੀਂ ਆਪ ਕੁਝ ਨਹੀਂ ਕਰਦੇ। ਫਰੈਂਕਲੀ ਸਪੀਕਿੰਗ ਤੁਹਾਨੂੰ ਮੈਂ ਦੱਸਾਂ ਅਸੀਂ ਕੀ ਕੀਤਾ ਹੈ, ਅਸੀਂ ਲੁਧਿਆਣੇ ਦੇ ਛਿਹੱਤਰ ਐਨ ਜੀ ਓਜ਼ ਨੂੰ ਇਕੱਠਾ ਕਰਕੇ ਇੱਕ ਪਲੇਟਫਾਰਮ ਤੇ ਲਿਆਏ ਔਰ ਅਸੀਂ ਹਰ ਇੱਕ ਦੇ ਕੰਮ ਨੂੰ ਪ੍ਰਮੋਟ ਕਰਦੇ ਹਾਂ। ਸੋ ਬੇਸਿਕਲੀ ਉਹਦੇ ਨਾਲ ਕੀ ਹੁੰਦਾ ਵੀ ਜਿੰਨੇ ਵੀ ਸ਼ਹਿਰ ਦੇ ਡੋਨਰਸ ਹੈ, ਵੋਲੰਟੀਅਰਸ ਹੈ, ਸੰਸਥਾਵਾਂ ਜਿਹੜੀਆਂ ਇੰਡਸਟਰੀਜ਼ ਹੈ, ਜੇ ਉਹ ਕਿਸੇ ਵੀ ਐਨ ਜੀ ਓ ਨਾਲ ਕੰਟਰੀਬਿਊਟ ਕਰਨਾ ਚਾਹੁੰਦੀਆਂ ਤੇ ਅਸੀਂ ਉਹਦੀ ਪ੍ਰੋਜੈਕਟ ਇੰਪਲੀਮੈਂਟੇਸ਼ਨ 'ਚ ਹੈਲਪ ਕਰਦੇ ਹਾਂ। ਸੋ ਇਹ ਵਾਲਾ ਪ੍ਰੋਜੈਕਟ ਵੀ ਜਿਹੜਾ ਹੈਗਾ, ਇਹਦੇ 'ਚ ਸਾਡਾ ਰੋਲ ਕਿੰਨਾ ਹੈ? ਰੋਲ ਸਾਡਾ ਸਿਰਫ ਪ੍ਰੋਜੈਕਟ ਮੈਨੇਜਮੈਂਟ ਹੈ ਕਿ ਅਸੀਂ ਕਾਰਪੋਰੇਸ਼ਨ ਨੂੰ ਕਿਹਾ ਸਾਨੂੰ ਆਫੀਸ਼ੀਅਲ ਪਾਰਟਨਰਸ਼ਿਪ ਦੇਣ ਲਈ, ਉਹਨਾਂ ਨੇ ਸਾਨੂੰ ਗੱਡੀਆਂ ਦਿੱਤੀਆਂ, ਵੋਲੰਟੀਅਰ ਦਿੱਤੇ, ਬੂਟੇ ਦਿੱਤੇ। ਮਾਰਸ਼ਲ ਏਡ ਨੇ ਸਾਨੂੰ ਵੋਲੰਟੀਅਰ ਦਿੱਤੇ, ਕਿਉਂਕਿ ਇਹ ਵੀਹ ਦਿਨ ਗਰਮੀ 'ਚ ਇਸ ਤਰੀਕੇ ਨਾਲ ਕੰਮ ਕਰਨਾ ਕੋਈ ਸੌਖਾ ਕੰਮ ਨਹੀਂ ਹੈ। ਮਤਲਬ ਚੰਗੇ ਚੰਗੇ ਬੰਦਿਆਂ ਦੀ ਬੱਸ ਹੋ ਜਾਂਦੀ ਹੈ। ਇੱਕ ਇੱਕ ਦਿਨ 'ਚ ਹਜ਼ਾਰ ਹਜ਼ਾਰ ਬੂਟਾ ਲਗਾਉਂਦੀ ਹੈ ਟੀਮ ਇਹਨਾਂ ਦੀ। ਉਸ ਤੋਂ ਬਾਅਦ ਇੱਕ ਸਾਡੀ ਸੰਸਥਾ ਐਕਟ ਹਿਊਮਨ, ਇਹ ਫੰਡਿੰਗ ਕਰਦੇ ਹੈ ਬੇਸਿਕਲੀ। ਸੋ ਜਿਹੜਾ ਸਾਡਾ ਉੱਪਰਲਾ ਐਕਸਪੈਂਸ ਸਾਰਾ ਆਉਂਦਾ ਇਹਨੂੰ ਐਗਜ਼ੀਕਿਊਟ ਕਰਨ ਵਾਸਤੇ। ਫਿਰ ਸਾਡੀ ਇੱਕ ਹੋਰ ਸੰਸਥਾ ਹੈਗੀ ਹੈ ਸਮਾਲ ਆਈਡੀਆਜ਼ ਗ੍ਰੇਟ ਆਈਡੀਆਜ਼, ਇਹ ਸਾਰੀ ਕੋਆਰਡੀਨੇਸ਼ਨ ਐਂਡ ਇੰਪਲੀਮੈਂਟੇਸ਼ਨ ਕਰਦੇ ਆ। ਸੋ ਅਸੀਂ ਤਾਂ ਵੀ ਖਾਮਖਾਹ ਵਿੱਚ ਨਾਲ ਐਜ਼ ਅ ਕੋਆਰਡੀਨੇਟਰ ਲੱਗੇ ਹੋਏ ਆ। ਕੰਮ ਸਾਡਾ ਆਪਣਾ ਕੋਈ ਨਹੀਂ ਹੁੰਦਾ, ਸਾਡੇ ਸਾਰੇ ਪ੍ਰੋਜੈਕਟਸ ਜਿਹੜੇ ਹੈਗੇ ਆ ਉਹ ਸਾਰੇ ਐਨ ਜੀ ਓਜ਼ ਦੇ ਨਾਲ, ਵੋਲੰਟੀਅਰਸ ਦੇ ਨਾਲ ਮਿਲ ਕੇ ਹੀ ਕੀਤੇ ਜਾਂਦੇ।